ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੱਪੜੇ ਉਤਾਰਨ ਵਾਲੀ ਮਹਿਲਾ ਦੇ ਮਾਮਲੇ 'ਚ ਵੱਡੀ ਅਪਡੇਟ ਆਈ ਹੈ। ਜੀ ਹਾਂ, ਕਿੰਨਾ ਕਾਰਨਾਂ ਕਰਕੇ ਉਸ ਮਹਿਲਾ ਨੇ ਕੱਪੜੇ ਉਤਾਰੇ ਸੀ, ਕਿਉਂ ਉਸ ਨੂੰ ਮਜਬੂਰ ਕੀਤਾ ਗਿਆ ਸੀ? ਸੋ ਨਿੱਕੀ ਜਿਹੀ ਗੱਲ ਨੂੰ ਲੈ ਕੇ ਆਖਿਰਕਾਰ ਵਿਵਾਦ ਇੰਨਾ ਕਿਉਂ ਵੱਧ ਜਾਂਦਾ ਹੈ ਕਿ ਪਾਵਨ ਹਜ਼ੂਰੀ ਦੇ ਵਿੱਚ ਉਸ ਮਹਿਲਾ ਦੇ ਵੱਲੋਂ ਕੱਪੜੇ ਉਤਾਰ ਦਿੱਤੇ ਜਾਂਦੇ ਨੇ ਤੇ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਹਾਲਾਂਕਿ ਤੁਸੀਂ ਵੀ ਆਪਣੇ Facebook account ਤੇ ਜਾਂ Instagram ਤੇ ਇਸ ਵੀਡੀਓ ਨੂੰ ਜ਼ਰੂਰ ਦੇਖਿਆ ਹੋਵੇਗਾ। ਸੋ ਬੀਤੇ ਦਿਨੀ ਸਾਡੀ ਟੀਮ ਲੁਧਿਆਣਾ ਦੇ ਪਿੰਡ ਜੁਗਿਆਣਾ ਦੇ ਵਿੱਚ ਪਹੁੰਚੀ ਸੀ, ਜਿੱਥੇ ਬਹੁਤ ਕੋਸ਼ਿਸ਼ ਕੀਤੀ ਸੀ ਕਿ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਕੋਈ ਵੀ ਕੈਮਰੇ ਦੇ ਅੱਗੇ ਆਉਣ ਤੋਂ ਤਿਆਰ ਨਹੀਂ ਸੀ। ਸੋ ਬਿਲਕੁਲ ਲੋਕ ਵੀ ਇਹ ਚਾਹੁੰਦੇ ਸੀ ਕਿ ਆਖਿਰਕਾਰ ਕਾਰਨ ਕੀ ਹੈ, ਉਸ ਬਾਰੇ ਜ਼ਰੂਰ ਪਤਾ ਲੱਗੇ। ਸੋ ਕਿਤੇ ਨਾ ਕਿਤੇ ਸਵਾਲ ਸਾਡੀ ਪੱਤਰਕਾਰੀ ਤੇ ਵੀ ਉੱਠਦੇ ਸੀ। ਸੋ ਅੱਜ ਇੱਕ ਵਾਰ ਫਿਰ ਤੋਂ ਸਾਡੀ ਟੀਮ ਹੈ ਜਿਹੜੀ ਲੁਧਿਆਣਾ ਦੇ ਪਿੰਡ ਜਗਿਆਣਾ ਦੇ ਵਿੱਚ ਪਹੁੰਚੀ ਹੈ, ਜਿੱਥੇ ਸਾਰੇ ਵੱਡੇ ਖੁਲਾਸੇ ਹੋ ਗਏ ਨੇ। ਸਾਰੇ ਪਿੰਡ ਵਾਸੀ ਨੇ ਕੈਮਰੇ ਮੂਹਰੇ ਆ ਕੇ ਕੱਲੀ ਕੱਲੀ ਗੱਲ ਹੈ ਜਿਹੜੀ ਮੀਡੀਆ ਦੇ ਨਾਲ ਸਾਂਝੀ ਕੀਤੀ ਔਰ ਸਿੱਖ ਜਥੇਬੰਦੀਆਂ ਵੀ ਇਕੱਠੀਆਂ ਹੋਈਆਂ ਨੇ। ਸੋ ਸਾਰੀਆਂ ਲਾਈਵ ਤਸਵੀਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਸੋ ਦੇਖਦੇ ਰਹੋ SMZ News ਤੇ। ਸੋ ਬਿਲਕੁਲ ਸਾਡੇ YouTube channel ਤੇ ਸ਼ਾਮੀ ਸੱਤ ਵਜੇ ਤੁਸੀਂ ਸਿੱਧੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਸੋ ਪਿੰਡ ਦੇ ਵਿੱਚ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ ਔਰ ਇਸ ਦੇ ਨਾਲ ਹੀ ਅ, ਕਹਿ ਸਕਦੇ ਹਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰਾਂਗੇ। ਸੋ ਜਿਹੜੇ ਪਿੰਡ ਵਾਸੀ ਇਨਕਾਰ ਕਰ ਰਹੇ ਸੀ ਕੈਮਰੇ ਅੱਗੇ ਆਉਣ ਤੋਂ, ਜਿਨ੍ਹਾਂ ਪਿੰਡ ਵਾਸੀਆਂ ਦੇ ਵੱਲੋਂ ਕਹਿ ਸਕਦੇ ਉਸ ਮਹਿਲਾ ਨੂੰ ਸਹੀ ਸਾਬਤ ਕੀਤਾ ਗਿਆ ਸੀ ਕਿ ਉਹ ਮਹਿਲਾ ਨੇ ਬਿਲਕੁਲ ਸਹੀ ਕੀਤਾ। ਸੋ ਸਾਰੇ ਵੱਡੇ ਖੁਲਾਸੇ ਹੋ ਗਏ ਨੇ ਕਿ ਮਹਿਲਾ ਮਾਨਸਿਕ ਤੌਰ ਤੇ ਵਾਕਈ ਪਰੇਸ਼ਾਨ ਸੀ, ਉਸ ਨੂੰ ਕੋਈ ਬਿਮਾਰੀ ਸੀ ਜਾਂ ਫਿਰ ਉਸਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਬ ਕੀਤਾ ਉਹ ਬਿਲਕੁਲ ਸਹੀ ਸੀ, ਗਲਤ ਸੀ। ਇਹ ਸਾਰੇ ਖੁਲਾਸੇ ਨੇ ਤੁਹਾਨੂੰ ਸ਼ਾਮੀ ਸੱਤ ਵਜੇ ਸਾਡੇ SMZ News ਤੇ ਦੇਖਣ ਨੂੰ ਜ਼ਰੂਰ ਮਿਲਣਗੇ। ਸੋ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਹਾਲਾਂਕਿ ਇਹ ਵੀਡੀਓ ਜਦੋਂ ਚਾਰੇ ਪਾਸੇ ਵਾਇਰਲ ਹੁੰਦੀ ਹੈ ਤਾਂ ਸਵਾਲ ਨੇ ਜਿਹੜੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਵੀ ਉੱਠਦੇ ਨੇ, ਕਿਉਂਕਿ ਬੀਤੇ ਦਿਨੀ ਇੱਕ ਕਾਨੂੰਨ ਹੈ ਜਿਹੜਾ ਬਣਾਉਣ ਦੀ ਮੰਗ ਕੀਤੀ ਗਈ ਸੀ ਕਿ ਬੇਅਦਬੀ ਨੂੰ ਲੈ ਕੇ ਸਜ਼ਾ ਹੈ ਜਿਹੜੀ ਉਹ ਤੈਅ ਹੋਏਗੀ। ਆਖਿਰਕਾਰ ਉਹ ਸਜ਼ਾ ਕਦੋਂ ਮਿਲੇਗੀ ਅਤੇ ਉਹ ਕਾਨੂੰਨ ਹੈ ਜਿਹੜਾ ਕਦੋਂ ਲਾਗੂ ਹੋਏਗਾ? ਸੋ ਇਹ ਸਵਾਲ ਨੇ ਜਦੋਂ ਸਿੱਖ ਬੰਦੀਆਂ ਤੋਂ ਪੁੱਛੇ ਗਏ ਤਾਂ ਉਹਨਾਂ ਨੇ ਵੀ ਵੱਡੇ ਖੁਲਾਸੇ ਕੀਤੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਸ਼ਾਮੀ ਸੱਤ ਵਜੇ SMZ News ਤੇ ਦੇਖਣ ਨੂੰ ਮਿਲਣਗੀਆਂ, ਪਰ ਉਸ ਤੋਂ ਪਹਿਲਾਂ ਤੁਹਾਡੀ ਰਾਏ ਕੀ ਹੈ, ਅਸੀਂ ਉਹ ਵੀ ਜਾਣਨਾ ਚਾਹੁੰਦੇ ਹਾਂ। ਤੁਸੀਂ ਕੀ ਸੋਚ ਰਹੇ ਹੋ ਕਿ ਬੇਅਦਬੀਆਂ ਦੇ ਜੋ ਕਾਨੂੰਨ ਬਣ ਰਹੇ ਨੇ ਕਿ ਵਾਕਈ ਉਹ ਲਾਗੂ ਹੋ ਰਹੇ ਨੇ ਜਾਂ ਫਿਰ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਆਪਣੇ ਹਿਸਾਬ ਦੇ ਨਾਲ ਬੇਅਦਬੀ ਕਰਨ ਵਾਲੇ ਨੂੰ ਸਜ਼ਾ ਦੇਣੀ ਚਾਹੀਦੀ ਹੈ? ਸੋ ਬਿਲਕੁਲ ਪਿੰਡ ਦੇ ਵਿੱਚ ਭਾਰੀ ਇਕੱਠ ਹੋਇਆ, ਪਿੰਡ ਦੇ ਵਿੱਚ ਅਨਾਉਂਸਮੈਂਟਾਂ ਹੁੰਦੀਆਂ ਨੇ ਤੇ ਲੋਕਾਂ ਨੂੰ ਇਹ ਜਿਹੜਾ ਇਕੱਠਾ ਕਰਕੇ ਪੂਰੇ ਪਿੰਡ ਨੂੰ ਸੰਬੋਧਨ ਕੀਤਾ ਜਾਂਦਾ ਤੇ ਸਵਾਲ ਜਵਾਬ ਨੇ ਜਿਹੜੇ ਲੋਕਾਂ ਤੋਂ ਜ਼ਰੂਰ ਪੁੱਛੇ ਜਾਂਦੇ ਨੇ। ਸੋ ਵੱਡੇ ਖੁਲਾਸੇ ਹੋਏ ਨੇ। ਇਸ ਦੇ ਜ਼ਰੀਏ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ SMZ News ਤੇ ਸ਼ਾਮੀ ਸੱਤ ਵਜੇ ਜ਼ਰੂਰ ਜੁੜੋ, ਸਿੱਧੀਆਂ ਲਾਈਵ ਤਸਵੀਰਾਂ ਦੇਖੋ।